ਇਤਿਹਾਸ ਦੇ ਵਿੱਚ ਹੋਇਆ ਕੋਈ ਲੱਡੂ ਬੰਦ ਰਿਹਾ ਪੁਲਿਸ ਦੀ ਕਾਰਵਾਈ ਤੋਂ ਇਹਨੇ ਖੁਸ਼ ਹੋ ਕੇ ਪਟਨਾ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਤਾਂ ਉੱਥਾਂ ਦੇ ਲੋਕਾਂ ਦੀ ਮਰਦਿਆਂ ਵੀ ਸੀ ਜਾਣੀ ਆ ਸਾਰਾ ਇਹ ਕਿ ਪਹਿਲੀ ਵਾਰ ਹੋਇਆ ਇਸ স্মੋਕ ਦੇ ਅੱਗੇ ਸਰਕਾਰੀ ਹੈ ਜਿਹੜੀ ਪੁਲਿਸ ਦੇ ਮਾਪੇ ਤੇ ਚਲੋ ਇਹਨਾਂ ਦੇ ਮੈਡਮ ਆਪਣੀ ਕਮੰਡ ਦੇ ਨਾਲ ਅਸ ਪ੍ਰਿੰਦਰ ਸਿੰਘ ਤੇ ਪੀਐਸ ਕੀਤੇ ਖੁਸ਼ੀ ਮਨਾਈ ਜਾ ਰਹੀ ਆ ਪਹਿਲਾਂ ਲੱਗ ਪੰਡੇ ਗਿਆ ਲੱਗ ਪੰਡੇ ਤੇ ਖੋਦ ਰਹੇ ਪਿੱਥਾ ਜਾ ਰਿਹਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਜੁੜਿਆ ਇਹ ਤੋਰੀ ਹੈ ਜਿਹੜਾ ਪੰਡੇ ਖੁਸ਼ੀ ਮਨਾਈ ਜਾ ਰਹੀ ਆ ਮਾਣ ਮਾਇਆ ਜਾ ਰਹੀ ਆ ਨਕਰਾ ਕਸਰਾਂ ਦੀ ਨਾਮ ਕੀ ਹੈ ਜੀ ਮੇਰਾ ਨਾਮ ਏਕਰਾਨੀ ਹੈ ਜੀ ਖੁਸ਼ੀ ਮਨਾ ਰਹੀ ਆ ਕੋਸਾਂ ਸਭੀ ਸਭੀ ਪਾਪੀ ਕਿੰਨੀ ਰੀਤਾ ਸਾਲ ਤੋਂ ਰਹਿ ਗਏ ਕਿੰਨਾ ਤਾਂ ਨਸ਼ਾ ਲੱਗਦਾ ਹੈ ਨਸ਼ਾ ਬਹੁਤ ਪਿਆਰੀ ਅਸੀਂ ਨਾਮ ਹੀ ਲੈਣਾ ਪਲੀਜ਼ ਫੇਰਦੀ ਆ ਮੇਰਾ ਇੱਕੋ ਹੀ ਬੇਟਾ ਜੀ ਸਾਡੀ ਸਾਡੀ ਜਾਨ ਨੂੰ ਖਤਰਾ ਹੋ ਗਿਆ ਕਿੰਨਾ ਕੰ ਕਰ ਲੱਗਦਾ ਸੀ ਬੇਟਾ ਤੁਹਾਡਾ ਨਾ ਲੱਗ ਜਾਵੇ ਬਹੁਤ ਡਰ ਲੱਗਦਾ ਸੀ ਜੀ ਅਸੀਂ ਫਿਰ ਕੈਦ ਕਰਕੇ ਰੱਖਦੇ ਸੀ ਬੱਚਿਆਂ ਨੂੰ ਪਰ ਚਾਹੀਏ ਤਾਂ ਚਾਹੀਏ ਕਿ ਬਹੁਤ ਆਮਦੀ ਸੀ ਜੀ ਬਹੁਤ ਆਮਦੀ ਸੀ ਜੀ ਫੇਰ ਕਿ ਮਾਤਾ ਮੇਰੇ ਤੋਂ ਪੂਰੀ ਆਪਣੀ ਮਹਿਦਮਾਨ ਲਗਨ ਨਾਲ ਨੰਦ ਕੀਤਾ ਅੱਜ ਉਸਦੀ ਆਏ ਨਹੀਂ ਗਿਆ ਸਖਤੀ ਆਏ ਨਹੀਂ ਗਿਆ ਅੱਗੇ ਜਿਹੜਾ ਸਾਡੇ ਮੀਡੀਆ ਹੈਗੇ ਜਿਹੜਾ ਸਾਡੇ ਪੱਤਰਕਾਰ ਆਏ ਆ ਹੁਣ ਐਕਸ਼ਨ ਵੀ ਆਇਆ ਜੀ ਅੱਗੇ ਮਾਨ ਨੇ ਫੈਸਲਾ ਲਿਆ ਸੀ ਵੀ ਇਹ ਲੋਕਾਂ ਦੇ ਉੱਪਰ ਕਾਰਵਾਈ ਕਰੀਏ ਤਾਂ ਭਗਵਾਨ ਜੀ ਮਾਨ ਸਾਹਿਬ ਦੇ ਫੈਸਲੇ ਨੂੰ ਚੱਲ ਆ। ਅਸੀਂ ਪੂਰੇ ਖੁਸ਼ ਹਾਂ ਜੀ ਮੈਂ ਤਾਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਦਿਲ ਤੋਂ ਅਸੀਂ ਬਹੁਤ ਧੰਨਵਾਦ ਕਰਦੀ ਹਾਂ ਸਰਕਾਰ ਦਾ। ਹਾਂਜੀ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਅੱਜ ਤੁਸੀਂ ਮੈਂ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ ਜੀ। ਜਿੱਦਾਂ ਉਹ ਬਹਾਰਾ ਜੀ ਪੜ੍ਹਾਈ ਕਰਦਾ ਮੈਂ ਕਹਿੰਦੀ ਆ ਮੇਰੇ ਬੱਚੇ ਨੂੰ ਚਾਹੀਏ ਐਜੂਕੇਸ਼ਨ ਸੋ ਵੀਰ ਜੀ ਜਿਹੜੇ ਕੋਪਰਚ ਆਉਂਦਾ ਬੱਚਾ ਦੇਖ ਕੇ ਮਨੋਂ ਮ ਨਹੀਂ ਟਿਕਦਾ ਤੁਸੀਂ ਫੁੱਲ ਦੇ ਲੱਡੂ ਲੈ ਕੇ ਆਏ ਹਾਂ ਹਾਂ ਜੀ ਐਸੀ ਖੁਸ਼ੀ ਮੈਂ ਕਰਦੀ ਆ ਮੈਂ ਬਤਲਵਾ ਮੀਡੀਆ ਵੀ ਰੋਂਦਾ ਤਾਂ ਪਾ ਸੀ ਪਹਿਲਾਂ ਹਾਲਾਤ ਕੀ ਇੱਥੇ ਬੰਦੇ ਕੀ ਹਾਲ ਹੈ ਜੀ ਅਸੀਂ ਖੜੀ ਨਹੀਂ ਸਕਦੇ ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ ਉਹ ਵੀ ਨਸ਼ਾ ਤਸਕਰਾਂ ਦੇ ਦਿੱਕੇ ਹੈਗਾ ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ ਹਾਂ ਹਾਂ ਜੀ ਇੰਨੇ ਇਦਾਂ ਦੀ ਮੁਹਿੰਮ

ਕਾਜੀ ਮੋਤਾ ਬਿਠਾ ਕਰੋ ਮੇਰੇ ਨੂੰ ਮਨ ਕਿੰਨੇ ਕਿ ਪ੍ਰੇਸ਼ਾਨ ਸੀ ਕਿੰਨੇ ਟਾਈਟ ਸੀ ਬਹੁਤ ਜ਼ਿਆਦਾ ਪ੍ਰੇਸ਼ਾਨ ਸੀ ਨਾ ਸੀ 900 ਰੁਪਏ ਨਾ ਰਾਤ ਨੂੰ ਸਾਡੇ ਬੱਚੇ ਪੜਦੇ ਹੋ ਜੀ ਉਹਨਾਂ ਤਾਂ ਆ ਕੇ ਸਮਾਨ ਮੰਗਦੇ ਕੋਈ ਜਮਮੀ ਉਹ ਕੀ ਨਹੀਂਦਾ ਸਾਨੂੰ ਦੋਨੇ ਪੜਦੇ ਜੀ ਤੁਸੀਂ ਇਹ ਤੁਹਾਡੇ ਇਹ ਖੁਸ਼ੀ ਤੇ ਆਜੀ ਖੁਸ਼ੀ ਤੇ ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ ਸਭ ਬਹੁਤ ਖੁਸ਼ ਆ ਜੀ ਉਸਦੀ ਕਾਰਵਾਈ ਤੋਂ ਬਹੁਤ ਖੁਸ਼ ਹਾਂ ਸਾਰੇ ਵੱਡੇ ਅਸਟਰ ਦਾ ਧੰਨਵਾਦ ਕਰਦੇ ਹਾਂ ਇਤਰਾ ਦੀ ਕਾਰਵਾਈ ਚੱਲਦੀ ਰਹਿਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਜੀ ਬਹੁਤ ਖੁਸ਼ ਆ ਵੀ ਬਹੁਤ ਆਮੰਦਿਤ ਹਾਂ ਹਾਂ ਜੀ ਕੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨ ਹੈ ਸਾਰੇ ਪੰਜਾਬ ਨੂੰ ਯੋਗ ਨਸ਼ਿਆ ਵਿਰੋਧ ਉਹਦੇ ਤਹਿਤ ਅਸੀਂ ਵਕ ਵਕ ਜਿਹੜੇ ਨਸ਼ਾ ਤਸਕਰ ਹਨਾ ਦੀ ਪ੍ਰਾਪਰਟੀ ਇਸੇ ਵੇਲੇ ਪ੍ਰਸ਼ਾਸਨ ਨਾਲ ਮਿਲ ਕੇ ਵੈਰੀਫਾਈ ਕਰ ਰਏ ਹਾਂ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਵੱਲੋਂ ਡਾਇਰੈਕਸ਼ਨ ਸਿਗੀਆਂ ਕਿ ਇੱਥੇ ਮੀਡੀਆ ਦੇ ਖੇਲੇ ਲਈ ਕੋਈ ਪ੍ਰਾਪਰਟੀ ਹੈ ਉਹਨੂੰ ਡਿਮੋਲਿਸ਼ ਕੀਤਾ ਜਾਣਾ ਚਾਹੀਦਾ ਹੈ ਲੋਅਰ ਆਰਡਰ ਮੇਨਟੇਨ ਕਰਨ ਲਈ ਪੁਲਿਸ ਸਰ ਹੈਲਪੀ ਲੋਡ ਦਿੱਤੇ ਹੈ ਅੱਜ ਉਹ ਚੈੱਕ ਕੀਤਾ ਉਹ ਉਦੋਂ ਲੱਗਿਆ ਕਿ ਜਿਹੜਾ ਰਮੇਸ਼ ਸਾਹੀ ਮੁਰਤੂ ਰਾਮੂ ਦਾ ਗਾਰੀਦਸਟਰੈਂਡ ਹੈ ਕਿਵੇਂ ਤੇ કુલ 12 ਮੁਕਦਮੇ ਦਰਜ ਸਨ ਤੇ ਜੋ ਚਾਰ ਐਨਡੀਪੀਅਰ ਦੇ ਹੈ ਇੱਕ ਇਕਸਪਲੇਨਡਾ ਹੈ ਕਿ ਇਹ ਵੀ ਦੇ ਉਹ ਰੀਸੈਂਟਲੀ ਪਿਛਲੇ ਸਾਲ ਇਨਫੈਕਟ ਮਰਡਰ ਦਾ ਵੀ ਪਰਚਾ ਦਰਜ ਹੈ ਜਿਹਦੇ ਜਿਹਦੇ ਤੇ ਪਰਿਵਾਰ ਵਾਲੇ ਕੁਝ ਵਾਂਟਡ ਹਵਾਲੇ ਤੋਂ ਫੜੇ ਗਏ ਸੋ ਉਹਦੇ ਚਲੇ ਤੀਨ ਮੈਂ ਵੀ ਆਇਆ ਇੱਕ ਮੈਸਜਾ ਜਾਂਦਾ ਕਿ ਜਿਹੜੀ ਨਸਲਾ ਕਰ ਰਿਹਾ ਜਿਹੜੀ ਇਲੀਗਲ ਪ੍ਰੋਪਰਟੀ ਆਪਣੀ ਲੈਂਡ ਦੇ ਬਣਾ ਰਿਹਾ ਜਾਂ ਦੂਜੇ ਬਣਾ ਰਹੇ ਹਨ ਤੇ ਸਰਕਾਰ ਇੱਕੋ ਸਟ੍ਰਿੰਗ ਆਪਸ਼ਨ ਲੈ ਰਹੀ ਹੈ ਜਦੋਂ ਰਿਜ਼ਲਟ ਸਾਡੇ ਸਾਹਮਣੇ ਹੈ ਇਸੇ ਕਰਕੇ ਇੱਥੇ ਲੋਕਾਂ ਨੂੰ ਸਪੈਸ਼ਲੀ ਲੇਡੀਜ਼ ਆਫ ਵੀ ਕੁਝ ਦੇਰ ਅਪਰੀਸ਼ੀਏਟ ਤੇ ਜਿਹੜੀਆਂ ਉਹਨੀਆਂ ਪ੍ਰੋਪਰਟੀਆਂ ਜਿਨ੍ਹਾਂ ਤੇ ਕਾਰਵਾਈ ਹੋ ਸਕਦੀ ਹੈ ਉਹਨਾਂ ਦੇ ਨਾਲ ਸਾਡੀ ਟੂਲ ਡਰਾਉਨ ਪਾਰਾਂ ਦੇ ਕਰੀਬ ਅਸੀਂ ਆਇਡੈਂਟੀਫਾਈ ਕੀਤੀਆਂ ਹੋਈਆਂ ਜਿਹਦੇ ਚ ਅਸ ਪਰ ਜੋ ਗਾਈਡਲਾਈਨਸ ਅਨੁਸਾਰ ਉਹਦੇ ਪ੍ਰੋਪਰਟੀ ਖੇਤਰਾਂ ਦਾ ਗਈ ਸੀ 23 ਨੂੰ ਲੈ ਕੇ ਜਿਹੜੀ ਅੱਜ ਠੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ